ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪੰਜਾਬੀ ਯੂਨੀਵਰਸਿਟੀ ਤੋਂ ਅ, ਪ੍ਰਭਜੋਤ ਸੈਫੀ ਦਾ ਵਾਈਸ ਪ੍ਰੈਜ਼ੀਡੈਂਟ। ਇਹ ਗੱਲ ਮੈਂ ਤਾਂ ਦੱਸ ਰਿਹਾ ਵੀ ਜਿਹੜੇ ਵੀਰੇ ਲਈ ਮੈਂ ਵੀਡੀਓ ਪਾਈ ਆ, ਉਹ ਵੀਰੇ ਨੂੰ ਇਹ ਪਤਾ ਲੱਗ ਜੇ ਵੀ ਵੀਡੀਓ ਉਹਦੇ ਲਈ ਪਾਈ ਗਈ ਆ ਤੇ ਡਰਦੇ ਨਹੀਂ ਅਸੀਂ ਕਿਸੇ ਗੱਲੋਂ। ਦੂਜੀ ਗੱਲ, ਵੀਰੇ ਨੇ ਗੱਡੀ ਦੇ ਵਿੱਚ ਬੈਠੇ ਨੇ ਵੀਡੀਓ ਪਾਈ, ਮੈਂ ਸਵੇਰੇ YouTube ਤੇ ਦੇਖਿਆ, ਉਹਨੇ ਮਾਨ ਸਾਹਿਬ ਨੂੰ ਗਲਤ ਕਿਹਾ, ਕਹਿੰਦਾ ਵੀ ਏਡੇ ਏਡੇ ਬਾਲ ਰੱਖ ਕੇ ਆ ਗਏ ਤੇ ਉਹ ਇਦਾਂ ਕਰਦੇ ਆ, ਗੰਦੇ ਗਾਣੇ ਗਾਉਂਦੇ ਆ, ਇਹ ਕਰਦੇ ਆ। ਉਹ ਬੜੀ ਮੈਨੂੰ ਮਾੜੀ ਗੱਲ ਲੱਗੀ। ਵੀਰੇ ਦੇਖ, ਜੋ ਵੀ ਗੱਲ ਕਹਿਣੀ ਆ, ਫੇਮਸ ਹੋਣਾ, ਪਾਪੂਲਰ ਹੋਣਾ ਜ਼ਰੂਰ ਹੋਵੋ, ਪਰ ਮਾਨ ਸਾਹਿਬ ਦਾ ਸਹਾਰਾ ਲੈ ਕੇ ਨਾ ਹੋਵੋ। ਦੂਜੀ ਗੱਲ, ਤੁਸੀਂ ਵੀਰੇ ਉਹਨਾਂ ਦੀ ਐਜੂਕੇਸ਼ਨ ਬਾਰੇ ਨਹੀਂ ਜਾਣਦੇ, ਤੁਹਾਨੂੰ ਇਹ ਨਹੀਂ ਪਤਾ ਉਹ ਕਿੱਦਾਂ ਦੇ ਪਰਸਨ ਆ, ਤੁਹਾਨੂੰ ਇਹ ਨਹੀਂ ਪਤਾ ਉਹ ਕੀ ਕਰਦੇ ਆ ਕੀ ਨਹੀਂ ਕਰਦੇ। ਤੁਸੀਂ ਉਹਨਾਂ ਦੇ ਉਹ ਗਾਣੇ ਤਾਂ ਸੁਣ ਲਏ ਜਿਹੜੇ ਤੁਸੀਂ ਕਿਹਾ ਵੀ ਗੰਦੇ ਆ, ਇਹ ਆ, ਉਹ ਆ, ਹਨਾ? ਤਾਂ ਉਹਨਾਂ ਦਾ ਉਹ ਗਾਣਾ ਨਹੀਂ ਸੁਣਿਆ ਵੀਰੇ ਤੁਸੀਂ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਦੁਨੀਆ ਗਾਹਤੀ, ਹਨਾ? ਉਹ ਗਾਣੇ ਦੇ ਵਿੱਚ ਉਹਦੀ ਵੀ ਤਾਰੀਫ ਕਰ ਦੋ। ਫਿਰ ਤੁਸੀਂ ਕਹਿੰਦੇ ਹੋ ਜੱਸੜ ਵੀਰੇ ਹੋਣੀ ਸਰਦਾਰੀ ਸਾਂਭੀ ਬੈਠੇ ਆ, ਸਰਦਾਰੀ ਸਾਂਭੀ ਬੈਠੇ ਆ। ਸਰਦਾਰੀ ਕਿੱਦਾਂ ਸਾਂਭੀ ਬੈਠੇ ਆ? ਉਹਨਾਂ ਨੂੰ ਦੇਖ ਕੇ ਕਈ ਲੋਕ ਪੱਗਾਂ ਬੰਨਣ ਲੱਗ ਗਏ, ਹਨਾ ਵੀਰੇ? ਪੱਗਾਂ ਬੰਨਣ ਲੱਗ ਗਏ। ਵੀਰੇ, ਉਹਦੇ ਪੁਰਾਣੇ ਗਾਣੇ ਵੀ ਸੁਣ ਲਓ, ਘੈਂਟ ਨੱਡੀ, ਕਮਰੇ ਵਿੱਚ ਹੁੱਕਾ ਚੱਲਦਾ, ਸੁਲਫੇ ਦੀਆਂ ਪੈਪਾਂ ਭਰੀਆਂ। ਵੀਰੇ, ਉਹ ਵੀ ਸੁਣ ਕੇ ਦੇਖੋ, ਬੜੇ ਗੰਦੇ ਗਾਣੇ ਆ। ਤੇ ਦੂਜੀ ਗੱਲ, ਤੁਸੀਂ ਸਿਰਫ ਟਾਰਗੇਟ ਮਾਨ ਸਾਹਿਬ ਨੂੰ ਕੀਤਾ, ਉਹ ਬੜੀ ਮਾੜੀ ਗੱਲ ਸੀ। ਵੀਰੇ, ਇੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆ ਕੇ ਦੇਖ ਲਓ ਤੁਸੀਂ ਸਰਦਾਰਾਂ ਦੀ, ਮੈਂ ਸਰਦਾਰਾਂ ਦੀ ਕਦਰ ਬਹੁਤ ਕਰਦਾ ਕਿਉਂਕਿ ਮੈਂ ਸਰਦਾਰ ਫੈਮਿਲੀ ਨੂੰ ਬਿਲੋਂਗ ਕਰਦਾ, ਮੈਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਸਿਰ ਝੁਕਾਉਣਾ ਮੈਂ, ਉਸ ਤੋਂ ਵੱਧ ਕੇ ਕੁਝ ਵੀ ਨਹੀਂ ਮੇਰੇ ਲਈ, ਕੋਈ ਬਾਬਾ ਨਹੀਂ, ਕੋਈ ਹੋਰ ਨਹੀਂ, ਕੋਈ ਨਹੀਂ, ਹਨਾ? ਤੇ ਮੇਰੇ ਵੀਰੇ, ਇੱਥੇ ਆ ਕੇ ਦੇਖ ਲਓ, ਜਿਹੜੇ ਬੰਦੇ ਦਸਤਾਰ ਬੰਨ੍ਹਦੇ ਆ, ਜੱਸੜ ਉਹਨਾਂ ਨੇ ਇੰਨੀ ਆਸ਼ਕੀ ਕਰਨ ਲਾਤੇ, ਤੁਸੀਂ ਸੋਚ ਵੀ ਨਹੀਂ ਸਕਦੇ। ਇੱਥੇ ਆ ਕੇ ਦੇਖਿਓ, ਯੂਨੀਵਰਸਿਟੀ ਆਓ ਤੇ ਮਿਲੋ। ਹੁਣ ਤੁਸੀਂ ਇੱਕ ਗੱਲ ਕਹੀ ਸੀ ਵੀ ਜਦੋਂ ਮਾਨ ਸਾਹਿਬ ਜਦੋਂ ਮਾਨ ਸਾਹਿਬ ਇੱਥੇ ਆਏ, ਮੈਂ ਉਹਨਾਂ ਨੂੰ ਟੱਕਰੂੰ, ਮੈਂ ਉਹਨਾਂ ਨੂੰ ਮਿਲੂੰ, ਮੈਂ ਸਾਹਮਣੇ ਬਹਿ ਕੇ ਗੱਲ ਕਰੂੰ। ਵੀਰੇ, ਪੰਜ ਮਿੰਟ ਨਾ ਤੁਸੀਂ ਮਾਨ ਸਾਹਿਬ ਦੇ ਫੇਸ ਟੂ ਫੇਸ ਬਹਿ ਕੇ ਜੇ ਗੱਲ ਕਰ ਗਏ ਨਾ, ਤੁਸੀਂ ਜੋ ਕਹੋ, ਤੁਸੀਂ ਯੂਨੀਵਰਸਿਟੀ ਆ ਜਾਓ, ਤੁਹਾਨੂੰ ਸਪੈਸ਼ਲ ਅਸੀਂ ਸਰੋਪੇ ਨਾਲ ਸਨਮਾਨਿਤ ਕਰਾਂਗੇ ਤੇ ਤੁਹਾਡਾ ਆਦਰ ਮਾਣ ਕਰਾਂਗੇ। ਮੇਰੇ ਵੀਰੇ, ਫੇਮਸ ਹੋਣ ਲਈ ਬਹੁਤ ਚੀਜ਼ਾਂ ਹੁੰਦੀਆਂ। ਮੈਂ ਕਦੇ ਰਿਪਲਾਈ ਨਹੀਂ ਕੀਤਾ, ਨਾ ਮੈਂ ਕਦੇ ਇਸ YouTube ਤੇ ਆਉਣਾ ਚਾਹੁੰਦਾ ਸੀ। ਵੀਰੇ ਦੇਖੋ, ਮਾਨ ਸਾਹਿਬ ਤੁਹਾਨੂੰ ਪਤਾ ਨਹੀਂ, ਮੈਨੂੰ ਨਹੀਂ ਪਤਾ ਜਵਾਬ ਦੇਣਗੇ ਨਹੀਂ ਦੇਣਗੇ, ਕਿਉਂਕਿ ਉਹ ਤੁਹਾਡੇ ਵਰਗੇ ਬੰਦੇ ਨੂੰ ਜੇ ਜਵਾਬ ਦੇਣ ਲੱਗ ਗਏ, ਪਤਾ ਨਹੀਂ ਕਿੰਨੇ ਕੁ ਤੁਰੇ ਫਿਰਦੇ ਆ, ਹਨਾ? ਮੇਰਾ ਵੀਰ ਬਣ ਕੇ ਤੁਸੀਂ ਜ਼ਿੰਦਗੀ ਦੇ ਵਿੱਚ ਇੱਕੋ ਹੀ ਗੱਲ ਸੋਚ ਕੇ ਚੱਲਿਆ ਕਰੋ ਵੀ ਅਸੀਂ ਕਿਸੇ ਦੇ ਚੰਗਾ ਨਹੀਂ ਨਾ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲੀਏ। ਔਰ ਨੈਕਸਟ ਗੱਲ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਤੁਸੀਂ ਇੱਕ ਗੱਲ ਕਹੀ ਸੀਗੀ, ਮੈਨੂੰ ਬੜੀ ਉਹ ਲੱਗੀ, ਮੈਂ ਸਿੰਗਰਾਂ ਨੂੰ ਸੁਧਾਰਨ ਲਈ ਇਹ ਵੀਡੀਓ ਪਾਉਣਾ। ਵੀਰੇ, ਤੂੰ ਕੀ ਮਹਾਰਾਜਾ ਭੂਪਾ ਯਾਰ ਜਿਹੜਾ ਸਿੰਗਰਾਂ ਨੂੰ ਸੁਧਾਰਨ ਲਈ ਵੀਡੀਓ ਪਾਉਣਾ ਹੈ? ਸਿੰਗਰਾਂ ਨੂੰ ਸੁਧਾਰਨ, ਤੂੰ ਕੋਈ ਚੱਜ ਦਾ ਕੰਮ ਕਰ ਲੈ ਵੀਰੇ, ਦਸਤਾਰ ਬੰਨਣੀ ਸਿਖਾ ਲਾ ਤੇ ਤੂੰ ਸਰਦਾਰ ਬੰਦਾ, ਗੁਰਸਿੱਖ ਬੰਦਾ, ਦਸਤਾਰ ਬੰਨਣੀ ਸਿਖਾ ਲਾ। YouTube ਤੇ ਦਸਤਾਰ ਦੱਸ ਵੀ ਇਦਾਂ ਬੰਨੀ ਜਾਂਦੀ ਆ, ਸਾਰੇ ਬੰਨੋ। ਤੁਸੀਂ ਇਹ ਦੱਸ ਸਿੱਖ ਕੀ ਆ, ਸਿੱਖੀ ਆਈ ਕਿੱਥੋਂ? ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਕਿਹੜੇ ਕਿਹੜੇ ਗੁਰੂਆਂ ਨੇ ਕਿਹੜੇ ਕਿਹੜੇ ਗੁਰੂਆਂ ਦੀ ਉਹਦੇ ਵਿੱਚ ਬਾਣੀ ਦਰਜ ਆ? ਜਿਨ੍ਹਾਂ ਨੂੰ ਨਹੀਂ ਪਤਾ, ਦੱਸ ਵੀਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਸ਼ਹੀਦੀਆਂ ਬਾਰੇ ਦੱਸ, ਅਗਰ ਦੱਸਣਾ ਚਾਹਣਾ ਮੇਰਾ ਵੀਰਾ ਹੈ। ਹੱਥ ਬੰਨ੍ਹ ਕੇ ਬੇਨਤੀ ਆ ਵੀ ਨਾ ਇਹੋ ਜਿਹੀ ਵੀਡੀਓ ਨਹੀਂ ਪਾਈ ਦੀਆਂ, ਨਹੀਂ ਪਾਈ। Thank you ਵੀਰੇ। ਬਾਕੀ ਆ ਮਿਲ ਲਓ ਮੇਰਾ ਮੇਜਰ ਬਾਈ, ਇਹਦੀ ਵੀ ਇਹੀ ਰਾਏ ਆ ਹਨਾ, ਤੇ ਇੱਕ ਆ ਮੇਰਾ ਬਾਈ ਜਿੰਮੀ, ਇਹਦੀ ਵੀ ਇਹੀ ਰਾਏ ਆ। ਤੇ ਮੇਰਾ ਵੀਰਾ ਅੱਗੇ ਤੋਂ ਦੇਖ ਵੀਡੀਓ ਰਿਪਲਾਈ ਕਰੇਗਾ। ਹੁਣ ਤੈਨੂੰ ਪਿਆਰ ਨਾਲ ਸਮਝਾਇਆ, ਜੇ ਪਿਆਰ ਨਾਲ ਨਹੀਂ ਸਮਝਿਆ ਫਿਰ ਤੂੰ ਧੱਕੇ ਨਾਲ ਸਮਝਾਵਾਂਗੇ, ਜੇ ਧੱਕੇ ਨਾਲ ਵੀ ਨਹੀਂ ਸਮਝਿਆ ਫਿਰ ਦੇਖਾਂਗੇ ਕੀ ਤੇਰੇ ਨਾਲ ਕਰਨਾ। Thank you, bye bye.